ਸਸਤੀਆਂ ਵੋਟਾਂ ਦੇ ਲਾਲਚ ਵਿੱਚ ਲੀਡਰਾਂ ਨੇ ਤਿੰਨ ਚਾਰ ਕੁ ਦਹਾਕਿਆਂ ਵਿੱਚ ਹੀ ਪੰਜਾਬ ਨੂੰ ਭਈਆਸਤਾਨ ਬਣਾ ਕੇ ਰੱਖ ਦਿੱਤਾ ਹੈ। ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਆਧਾਰ ਕਾਰਡ ਬਣ ਰਹੇ ਨੇ, ਵੋਟਾਂ ਬਣ ਰਹੀਆਂ ਹਨ, ਪ੍ਰਾਪਰਟੀਆਂ ਖਰੀਦ ਰਹੇ ਹਨ, ਸਿਆਸੀ ਪਾਰਟੀਆਂ 'ਚ ਅਹੁਦੇਦਾਰੀਆਂ ਮਿਲ ਰਹੀਆਂ ਨੇ, ਪੰਚ, ਸਰਪੰਚ ਅਤੇ ਐਮਸੀ ਬਣ ਰਹੇ ਨੇ। ਜਦ ਕਿ ਪੰਜਾਬ ਦੇ ਗੁਆਂਢੀ ਸੂਬੇ ਇਸ ਤੇ ਸਖਤ ਹਨ। ਉੱਥੇ ਕੋਈ ਬਾਹਰਲਾ ਵਸਨੀਕ ਪ੍ਰਾਪਰਟੀ ਨਹੀਂ ਖਰੀਦ ਸਕਦਾ, ਛੇਤੀ ਕਿਤੇ ਆਧਾਰ ਕਾਰਡ ਜਾਂ ਵੋਟ ਵੀ ਨਹੀਂ ਬਣਵਾ ਸਕਦਾ। ਫਿਰ ਪੰਜਾਬ ਵਿੱਚ ਇਹ ਖੁੱਲ੍ਹ ਕਿਉਂ? ਕੋਈ ਇੱਥੇ ਮਜ਼ਦੂਰੀ ਲਈ ਆਵੇ ਜਾਵੇ, ਵੱਖਰੀ ਗੱਲ ਹੈ, ਪਰ ਥੋਕ 'ਚ ਪ੍ਰਵਾਸੀਆਂ ਦਾ ਇੱਥੇ ਪੱਕੇ ਵਸਨੀਕ ਬਣਨਾ ਜਾਂ ਬਣਾਉਣਾ ਚਿੰਤਾ ਅਤੇ ਕਿਸੇ ਸਾਜ਼ਿਸ਼ ਦਾ ਹਿੱਸਾ ਹੈ। ਮੰਨਿਆ ਕਿ ਕੇਂਦਰ ਪੰਜਾਬ ਨਾਲ ਹਮੇਸ਼ਾ ਕਾਣੀ ਨਿਗਾਹ ਨਾਲ ਝਾਕਦਾ ਹੈ, ਪਰ ਸਾਡੇ ਲੀਡਰ ਕਿੱਥੇ ਸੁੱਤੇ ਪਏ ਨੇ? ਉਹ ਕਿਉਂ ਪੰਜਾਬ ਦੇ ਹਿੱਤਾਂ ਦੀ ਬਲੀ ਆਪਣੇ ਅਹੁਦਿਆਂ ਦੀ ਲਾਲਸਾ ਵਿੱਚ ਦਿੰਦੇ ਆ ਰਹੇ ਹਨ ਅਤੇ ਦੇ ਰਹੇ ਹਨ? ਪੰਜਾਬੀਆਂ ਲਈ ਇਹ ਗੰਭੀਰ ਚਿੰਤਨ ਦਾ ਵਿਸ਼ਾ ਹੈ। ਮੱਧ ਪੂਰਬੀ ਦੇਸ਼ਾਂ ਵਿੱਚ ਪੱਚੀ ਸਾਲਾਂ ਦੀ ਨਾਗਰਿਕਤਾ ਸੰਬੰਧੀ ਸ਼ਰਤਾਂ ਅਤੇ ਅਰਬੀ ਭਾਸ਼ਾ ਦੇ ਹੁਨਰ ਬਹੁਤ ਮੁਸ਼ਕਲ ਹਨ, ਜੇ ਅਸੰਭਵ ਨਾ ਵੀ ਮੰਨੀਏ ਤਾਂ। ਨਤੀਜੇ ਵਜੋਂ ਲੋਕ ਕੰਮ ਕਰਦੇ ਹਨ ਅਤੇ ਆਪਣੇ ਦੇਸ਼ਾਂ ਵਿੱਚ ਵਾਪਸ ਚਲੇ ਜਾਂਦੇ ਹਨ। ਇਸੇ ਤਰ੍ਹਾਂ ਪੱਛਮੀ ਦੇਸ਼ਾਂ ਵਿੱਚ ਨਾਗਰਿਕਤਾ ਦੀਆਂ ਸਖਤ ਸ਼ਰਤਾਂ ਹਨ, ਜਿਨ੍ਹਾਂ ਵਿੱਚ ਦਸ ਸਾਲ ਲੱਗਦੇ ਹਨ। ਪੱਛਮੀ ਦੇਸ਼ਾਂ ਵਿੱਚ ਇਮੀਗ੍ਰੇਸ਼ਨ ਕੋਟਾ ਉਹਨਾਂ ਦੀ ਆਬਾਦੀ ਦੇ ਇੱਕ ਪ੍ਰਤੀਸ਼ਤ ਤੋਂ ਘੱਟ ਹੈ। ਇਸੇ ਤਰ੍ਹਾਂ ਪੰਜਾਬ ਨੂੰ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਹਰ ਸਾਲ ਇੱਕ ਪੁਆਇੰਟ ਪੰਜ ਲੱਖ ਤੋਂ ਵੱਧ ਨਵੇਂ ਵੋਟਰ ਦੂਜੇ ਰਾਜਾਂ ਤੋਂ ਵੋਟ ਪਾਉਣ ਦੇ ਯੋਗ ਨਾ ਬਣਨ। ਆਉਣ ਵਾਲਿਆਂ ਦੇ ਜੱਦੀ ਰਾਜ ਤੋਂ ਪੁਲਿਸ ਤਸਦੀਕ, ਆਮਦਨ ਟੈਕਸ ਰਿਟਰਨ ਆਦਿ ਦੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ ਹਨ। ਗੈਰ ਹਿੰਦੀ ਭਾਸ਼ਾ ਰਾਜਾਂ ਦੇ ਸਹਿਯੋਗ ਨਾਲ ਇੱਕ ਨੀਤੀ ਤਿਆਰ ਕਰਕੇ ਅਜਿਹਾ ਕੀਤਾ ਜਾ ਸਕਦਾ ਹੈ।
आ जाओ, इनको बुलाओ जरा।
अपना किनारा पकड़ लो अलग।
आप बुलाओ जरा इधर मिलिट्री वाले।
ਪ੍ਰਭਾਤ ਚੌਂਕ ਇਸ ਵੇਲੇ ਰੋਕਿਆ ਆ, ਚੱਕਾ ਜਾਮ ਕੀਤਾ ਹੋਇਆ। ਤੁਸੀਂ ਦੇਖ ਸਕਦੇ ਆ, ਇਸ ਵੇਲੇ ਪੁਲਿਸ ਦਾ ਨਾਲ ਮਿਲਟਰੀ ਦਾ ਸਹਾਰਾ ਲੈ ਕੇ ਇਸ ਵੇਲੇ ਸਿਚੁਏਸ਼ਨ ਨੂੰ ਕੰਟਰੋਲ ਕਰਨਾ ਪੈ ਰਿਹਾ।
ਗੱਲ ਨਹੀਂ ਸੁਣਦੇ, ਧੁੱਪੇ ਖੜੇ ਸਦਾਈ ਥੋੜਾ ਲੋਕੀ। ਜੇ ਪਿੰਡਾਂ ਤੋਂ ਆਏ ਆ ਜਾਂ ਅਸੀਂ ਤੁਸੀਂ ਆ ਸ਼ਹਿਰ ਤੋਂ ਕੱਟੇ ਹੋਏ ਆ, ਅਸੀਂ ਕਮਲੇ ਤਾਂ ਹੈ ਨਹੀਂ। ਨਾਲੇ ਤੁਹਾਡਾ ਬੱਚਾ ਮਾਰਤਾ, ਨਾਲੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸੋਚੋ ਇਸ ਗੱਲ ਨੂੰ, ਨਾ ਤੁਹਾਡੀ ਕੋਈ ਸੁਣਵਾਈ ਹੋ ਰਹੀ ਆ, ਨਾਲੇ ਤੁਹਾਡਾ ਬੱਚਾ ਮਾਰਤਾ।
ਜੇ ਅਸੀਂ ਕਹੀਏ ਕਿ ਐਸਡੀਐਮ ਜਾਂ ਡੀਸੀ ਨੇ ਆ ਕੇ ਕੋਈ ਸਵਾਰਨਾ ਤੇ ਸਵਾਰਨਾ ਉਹਨਾਂ ਨੇ ਕੁਝ ਨਹੀਂ। ਤੁਸੀਂ ਆਪਣੇ ਤੌਰ ਤੇ ਨਿਸ਼ਾਨਦੇਹੀ ਕਰੋ ਆਪਣੇ ਇਲਾਕਿਆਂ ਦੀ, ਕਿਹੜਾ ਪੰਚ, ਸਰਪੰਚ ਜਾਂ ਐਮਸੀ ਜਾਂ ਐਮਐਲਏ ਵੋਟਾਂ ਬਣਾ ਬਣਾ ਕੇ ਦਿੰਦਾ ਤੇ ਪ੍ਰਵਾਸੀਆਂ ਨੂੰ ਰੱਖਦਾ ਘਰਾਂ ਦੇ ਵਿੱਚ। ਉਹਨੂੰ ਆਪਣੇ ਤੌਰ ਤੇ ਕਹੋ ਜਿਹੜੇ ਕਲੋਨੀਆਂ ਬਣਾ ਬਣਾ ਕੇ ਦਿੰਦੇ ਆ, ਤੇ ਜੇ ਨਹੀਂ ਹਟਦੇ ਤੇ ਫਿਰ ਉਹਨਾਂ ਦੀ ਛਿੱਤਰ ਪਰੇਡ ਕਰੋ। ਕੋਈ ਨਹੀਂ, ਇੱਕ ਵਾਰੀ ਫਿਰ ਅੰਦਰ ਚੱਲ ਜਾਂਗੇ, ਕੋਈ ਫਰਕ ਨਹੀਂ ਪੈਣਾ।
ਬੋਲੇ।
ਵਾਰਦਾਤਾਂ ਹੋ ਰਹੀ ਆ, ਹਰ ਰੋਜ਼ ਵਾਰਦਾਤ ਹੋ ਰਹੀ ਹੈ। ਜਿਹੜੇ ਘਰ ਇੱਥੇ ਉਹਨਾਂ ਨੂੰ ਦਿੰਦੇ ਆ ਨਾ, ਉਹਨਾਂ ਦਾ ਹੀ ਬਾਈਕਾਟ ਕਰੋ। ਆਪਣੇ ਆਪਣੇ ਗੁਆਂਢੀਆਂ ਨੂੰ ਸਮਝਾਓ।
ਆਪਣੇ ਘਰਾਂ ਚੋਂ ਇਹਨਾਂ ਨੂੰ ਕੋਈ ਆਪਣੇ ਘਰ ਭਈਆ ਨਾ ਰੱਖੇ ਕੋਈ।
ਨਹੀਂ ਤਾਂ ਇਹ
ਹੁਣੇ ਜਾ ਕੇ ਜੇ ਕਿਸੇ ਦੇ ਘਰ
ਜਿਹੜੇ ਆਪਣੀ ਜ਼ਮੀਨ 'ਚ ਬਿਠਾਉਂਦੇ, ਜਿਹੜੇ ਘਰਾਂ 'ਚ ਬਿਠਾਉਂਦੇ ਆ, ਪੰਜਾਹ ਹਜ਼ਾਰ ਰੁਪਇਆ
ਪੂਰਾ ਵਰਲਡ ਡਰਦਾ ਤੇ ਭਈਏ ਨਹੀਂ ਡਰਦੇ। ਬਾਬਾ ਜੀ, ਉਹ ਗਾਲੀ ਨਾ ਕਰੋ, ਜਾਣਾ ਨਹੀਂ ਹਾਲੇ, ਜਾਣਾ ਨਹੀਂ ਬਾਬਾ ਜੀ, ਇਹੀ
ਨਾਲ ਲੈ ਕੇ ਜਾਵਾਂਗੇ। ਦੂਜੀ ਗੱਲ ਇਹ ਆ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਨਾਲ ਜਾਣ ਦੀ, ਜੇ ਕੋਈ ਘਟਨਾ ਹੁੰਦੀ ਆ। ਤੇ ਆਪਾਂ ਮੰਡੀ ਵੱਲ ਨੂੰ ਚੱਲੇ ਪਾਈਏ।
ਠੀਕ ਹੈ। ਬੋਲੇ ਸੋਨਿਆ।